ਅਨੰਦਪੁਰ ਦਾ ਕਿਲ੍ਹਾ ਛੱਡਣ ਸਮੇਂ ਦਰਿਆਏ ਸਰਸਾ ਦੇ ਕੰਢੇ ਤੇ ਪੁੱਜਣਾ, ਦਸ ਲੱਖ ਦੀ ਗਿਣਤੀ ਦੀਆਂ ਤੁਰਕ ਫੌਜਾਂ ਦੇ ਨਾਲ ਘਮਸਾਨ ਦਾ ਜੰਗ ਹੋਣਾ ਤੇ ਪਰਿਵਾਰ ਦਾ ਵਿਛੜ ਜਾਣਾ। ਸਰਸਾ ਨਦੀ ਤੇ ਹੋਇਆ ਜੰਗ ਭਾਰੀ, ਸਰਸਾ ਨਦੀ ਤੇ ਹੋਇਆ ਜੰਗ ਭਾਰੀ, ਕਈ Sikh ਸ਼ਹੀਦੀਆਂ ਪਾ ਗਏ ਨੇ। ਮਾਤਾ ਗੁਜਰੀ ਤੇ ਛੋਟੇ ਲਾਲ ਦੋਵੇਂ ਬਾਜਾਂ ਵਾਲੇ ਤੋਂ ਪੱਲਾ ਛੁਡਾ ਗਏ ਨੇ। ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ Singh, ਬਾਬਾ ਫਤਿਹ Singh ਦਰਿਆਏ ਸਰਸਾ ਨੂੰ ਪਾਰ ਕਰਨ ਸਮੇਂ Guru Sahib ਤੋਂ ਵਿਛੜ ਗਏ। ਮਾਂ ਨੂੰ ਪੁੱਤ ਨਾ ਮਿਲ ਸਕਿਆ। ਮੇਰੇ ਕਹਿਣ ਤੋਂ ਭਾਵ ਕਿ ਮਾਤਾ ਗੁਜਰੀ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਨਾ ਮਿਲ ਸਕੇ, ਮਾਤਾ ਨੂੰ ਪੁੱਤ ਨਾ ਮਿਲ ਸਕਿਆ, ਪੁੱਤ ਨੂੰ ਮਾਂ ਨਾ ਮਿਲ ਸਕੀ, ਪਿਤਾ ਨੂੰ ਛੋਟੇ ਪਿਤਾ ਨੂੰ ਛੋਟੇ ਪੁੱਤਰ ਨਾ ਮਿਲ ਸਕੇ, ਛੋਟੇ ਸਾਹਿਬਜ਼ਾਦਿਆਂ ਨੂੰ ਬਾਪੂ ਨਾ ਮਿਲ ਸਕਿਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ Singh, ਜੁਝਾਰ Singh ਕਲਗੀਧਰ ਪਾਤਸ਼ਾਹ ਦੇ ਨਾਲ ਚਮਕੌਰ ਦੀ ਗੜੀ ਨੂੰ ਚਲੇ ਗਏ। ਵੱਡੇ ਵੀਰਾਂ ਨੂੰ ਛੋਟੇ ਵੀਰ ਨਾ ਮਿਲ ਸਕੇ, ਛੋਟੇ ਵੀਰਾਂ ਨੂੰ ਵੱਡੇ ਵੀਰ ਨਾ ਮਿਲ ਸਕੇ। ਮਾਤਾ Sahib ਕੌਰ ਤੇ ਮਾਤਾ ਸੁੰਦਰੀ ਜੀ ਭਾਈ Sahib ਭਾਈ ਮਣੀ Singh ਹੋਰਾਂ ਦੇ ਨਾਲ Khalsa ਦੀ ਦਿੱਲੀ ਨੂੰ ਆ ਗਏ। ਸਰਸਾ ਨਦੀ ਤੇ ਵਿਛੋੜੇ ਐਸੇ ਪੈ ਗਏ, ਵਿਛੜੇ ਨਾ ਮਿਲੇ ਮੁੜ ਕੇ ਜੀ। ਸਰਸਾ ਨਦੀ ਤੇ ਵਿਛੋੜੇ ਐਸੇ, ਵਿਛੜੇ ਨਾ ਮਿਲੇ ਮੁੜ ਕੇ। ਸਰਸਾ ਨਦੀ ਤੇ ਵਿਛੋੜੇ ਐਸੇ,
ਨਦੀ ਤੇ ਵਿਛੋੜੇ ਪੈ ਗਏ, ਵਿਛੜੇ ਤਾਂ ਮਿਲ ਜਾਣਗੇ। ਸਰਸਾ ਨਦੀ ਤੇ ਵਿਛੋੜੇ ਪੈ ਗਏ, ਵਿਛੜੇ ਤਾਂ ਮਿਲ ਜਾਣਗੇ।
ਸਰਸਾ ਨਦੀ ਤੇ ਵਿਛੋੜੇ ਐਸੇ ਪੈ ਗਏ, ਵਿਛੋੜੇ ਐਸੇ ਪੈ ਗਏ, ਵਿਛੜਨ ਮਿਲੇ ਮੁੜ ਕੇ ਜੀ ਤਤਾ ਨਦੀ ਤੇ ਵਿਛੋੜੇ ਤੇ ਵਿਛੜੇ ਨਾ ਮਿਲੇ ਮੁੜ ਕੇ। ਨਦੀਆਂ ਬਾਉ ਵਿਛੂਨੀਆਂ ਵੇਲਾ ਸੰਜੋਗੀ ਰਾਮ, ਜੁਗ ਜੁਗ ਮੈਲਾ ਵਿਸ ਪਰੇ। ਇਤਿਹਾਸਕਾਰ ਲਿਖਦਾ ਉਹ ਸਿੰਘਾ, ਕਦੇ ਆਪਣੇ ਕਲਗੀਧਰ ਪਾਤਸ਼ਾਹ ਦਾ ਜੀਵਨ ਪੜ੍ਹ ਕੇ ਵੇਖ ਓਏ, ਤੇਰੇ Guru Sahib ਦਾ ਜੀਵਨ ਤਾਂ ਭਰਿਆ ਹੀ ਵਿਛੋੜਿਆਂ ਨਾਲ ਪਿਆ। ਕਲਗੀਧਰ ਦੀ ਜ਼ਿੰਦਗੀ ਵਿੱਚ ਕੋਈ ਸਮਾਂ ਸੁੱਖਾਂ ਦਾ ਆਇਆ ਨਾ, ਦੁਖੀਆਂ ਦੇ ਦੁੱਖ ਸੁਣਦਾ ਰਿਹਾ, ਉਸੇ ਆਪਣਾ ਦੁੱਖ ਸੁਣਾਇਆ ਨਾ। ਨਦੀਆਂ ਬਾਉ ਵਿਛੂਨੀਆਂ ਇਹ ਲਾਤਨ ਜੋਗੀ ਰਾਮ, ਜੁਗ ਜੁਗ ਮੈਲਾ ਵਿਸ ਪਰੇ ਕੋਈ ਜਾਣੇ ਜੋਗੀ। ਲਰ ਦੀਨ ਕੇ ਖੇਤ ਸੋਈ ਸੂਰਾ ਸੋਈ ਸੂਰਾ, ਲਰ ਦੀਨ ਕੇ ਖੇਤ ਸੋਈ ਸੂਰਾ ਜੀ ਸੋਈ ਸੂਰਾ।
ਲਰੇ ਦੀਨ ਕੇ ਹੇਠ ਸੋਈ ਸੂਰਾ ਸੋਈ ਸੂਰਾ, ਜੋ ਲਰੇ ਦੀਨ ਕੇ ਹੇਠ ਸੋਈ ਸੂਰਾ ਸੋਈ ਸੂਰਾ।
ਲਰ ਦੀਨ ਕੇ ਖੇਤ ਸੋਈ ਸੂਰਾ ਸੋਈ ਸੂਰਾ, ਲਰ ਦੀਨ ਕੇ ਖੇਤ ਸੋਈ ਸੂਰਾ ਜੀ ਸੋਈ ਸੂਰਾ।
ਲਰੇ ਦੀਨ ਕੇ ਹੇਠ ਸੋਈ ਸੂਰਾ ਸੋਈ ਸੂਰਾ, ਜੋ ਲਰੇ ਦੀਨ ਕੇ ਹੇਠ ਸੋਈ ਸੂਰਾ ਸੋਈ ਸੂਰਾ।
ਸੋਈ ਸੂਰਾ ਸੋਈ ਸੂਰਾ ਸੋਈ ਸੂਰਾ ਸੋਈ ਸੂਰਾ ਸੋਈ ਸੂਰਾ
ਸੋਈ ਸੂਰਾ ਸੋਈ
ਸੋਈ ਸੋਈ ਸੂਰਾ, ਸੋਈ ਸੂਰਾ, ਸੋਈ ਸੂਰਾ।
ਸੋਈ ਸੂਰਾ ਸੋਈ ਸੂਰਾ ਸੋਈ।
ਲਰਦੀਨ ਕੇ ਹੇਤ ਸੋਈ ਸੂਰਾ ਜੀ, ਸੋਈ ਸੂਰਾ। ਲਰਦੀਨ ਕੇ ਹੇਤ ਸੋਈ ਸੂਰਾ, ਸੋਈ ਸੂਰਾ।
ਲਰੇ ਦੀਨ ਕੇ ਹੇਤ ਸੋਈ ਸੂਰਾ ਸੋਈ ਸੂਰਾ, ਜੋ ਲਰੇ ਦੀਨ ਕੇ ਹੇਤ ਸੋਈ ਸੂਰਾ ਸੋਈ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛਾਡੈ ਖੇਤ। Guru ਪਿਆਰਿਓ, ਦਰਿਆਏ ਸਰਸਾ ਨੂੰ ਪਾਰ ਕਰਨ ਸਮੇਂ ਕਲਗੀਧਰ ਪਾਤਸ਼ਾਹ ਜੀ ਦਾ ਦਰਿਆਏ ਸਰਸਾ ਤੇ ਜਾਨੀ ਤੇ ਮਾਲੀ ਬੜਾ ਨੁਕਸਾਨ ਹੋਇਆ। ਕਈ ਮਾਵਾਂ ਦੇ ਪੁੱਤ ਯਾਨਾਂ ਤੇ ਖੇਡ ਗਏ, ਕਈ ਘੋੜੇ, ਕਈ Sikh ਦਰਿਆਏ ਸਰਸਾ ਦੀ ਭੇਟ ਹੋਗਾ। Guru ਕੀ ਸੰਗਤ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ Singh, ਜੁਝਾਰ Singh, ਚਾਲੀ Singh ਕਲਗੀਧਰ ਪਾਤਸ਼ਾਹ ਜੀ ਦੇ ਨਾਲ ਇਹ ਚਮਕੌਰ ਦੀ ਗੜੀ ਨੂੰ ਚਲੇ ਗਏ। ਮਾਤਾ ਸੁੰਦਰੀ ਜੀ, ਮਾਤਾ ਗੁਜਰੀ ਜੀ, ਬਾਬਾ ਜੋਰਾਵਰ Singh ਤੇ ਬਾਬਾ ਫਤਿਹ Singh ਜੀ। ਕਹਿੰਦੇ Guru ਕੀ ਸੰਗਤ, ਗੰਗੂ ਬ੍ਰਾਹਮਣ ਜੋ ਬਾਈ ਵਰੇ, ਕਿਤੇ ਪਿਆਸ ਲੱਗੀ ਹੋਵੇ ਨਾ ਤੇ ਪਿਆਸੇ ਬੰਦੇ ਨੂੰ ਕਿਤੇ ਕੋਈ ਪਾਣੀ ਪਿਲਾ ਦੇ ਤੇ ਬੰਦਾ ਸਾਰੀ ਜ਼ਿੰਦਗੀ ਨਹੀਂ ਭੁੱਲਦਾ। ਬਾਈ ਵਰੇ, ਇੱਥੇ ਗੱਲ ਜਾਤਾਂ ਦੀ ਨਹੀਂ, ਨਾ ਹਿੰਦੂ ਹੈ ਬੁਰਾ ਨਾ ਮੁਸਲਮਾਨ ਹੈ ਬੁਰਾ, ਬੁਰਾਈ ਪੇ ਆ ਜਾਏ ਤਾਂ ਹਰ ਇਨਸਾਨ ਹੈ ਬੁਰਾ। Guru ਕੀ ਸੰਗਤ, ਗੰਗੂ ਬ੍ਰਾਹਮਣ ਬਾਈ ਵਰੇ ਕਲਗੀਧਰ ਪਾਤਸ਼ਾਹ ਦੇ ਲੰਗਰਾਂ ਦੇ ਵਿੱਚ ਲੰਗਰਾਂ ਦੀ ਸੇਵਾ ਕਰਦਾ ਰਿਹਾ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੱਗਾ ਕਹਿਣ, ਮਾਤਾ ਜੀ ਇੱਥੋਂ ਮੇਰਾ ਪਿੰਡ ਸਹੇੜੀ ਬੜਾ ਨੇੜੇ ਪੈਂਦਾ। ਬਿਪਤਾ ਦੇ ਸਮੇਂ, ਮੁਸੀਬਤ ਦੇ ਸਮੇਂ, ਦੁੱਖਾਂ ਦੇ ਸਮੇਂ ਕੋਈ ਆਪਣਾ ਪਿਆਰ ਵਾਲਾ ਮਿਲ ਜਾਏ ਤੇ ਦੁੱਖ ਸਾਧ ਸੰਗਤ ਜੀ ਹਲਕਾ ਹੋ ਜਾਇਆ ਕਰਦਾ। ਇਹਨੇ ਬੇਨਤੀ ਕੀਤੀ, ਮਾਤਾ ਜੀ ਆ ਮੇਰਾ ਪਿੰਡ ਇੱਥੇ ਸਹੇੜੀ ਨੇੜੇ ਪੈਂਦਾ, ਕਿਰਪਾ ਕਰਕੇ ਮੇਰੇ ਨਾਲ ਚੱਲੋ। ਅੱਜ ਮੈਂ ਬਾਈ ਵਰੇ ਤੁਹਾਡੇ ਘਰ ਦਾ ਅੰਨ ਖਾ ਕੇ ਪਲਦਾ ਰਿਹਾ, ਪਰਿਵਾਰ ਨੂੰ ਪਾਲਦਾ ਰਿਹਾ। ਮਾਤਾ ਜੀ ਅੱਜ ਮੈਨੂੰ ਸੇਵਾ ਦਾ ਸੁਭਾਗ waheguru ਨੇ ਬਖਸ਼ਿਆ, ਮੇਰੇ ਨਗਰ ਗੰਗੂ ਕੀ ਸਹੇੜੀ ਚੱਲੋ।